ਆਹ ਦੇਖੋ ਬਾਈ, ਤੁਹਾਨੂੰ ਇੱਕ 14 ਤਰੀਕ ਨੂੰ ਵੀਡੀਓ ਦਿਖਾਈ ਹੈ ਹੋਲੀ ਵਾਲੇ ਦਿਨ, ਤੇ ਦੂਸਰੀ ਤੁਹਾਨੂੰ ਅੱਜ ਦਿਖਾ ਰਹੇ ਹਾਂ। ਤੇ ਆਹ ਦੇਖ ਲਓ ਗੰਦਗੀ, ਆਹ ਦੇਖ ਲਓ ਮੋਮੋ ਜਿਹੜੇ ਆਪਾਂ ਖਾਂਦੇ ਹਾਂ ਮੋਹਾਲੀ, ਚੰਡੀਗੜ੍ਹ ਜਿੰਨੀ ਸਪਲਾਈ ਹੋ ਰਹੀ ਹੈ, ਸਾਰੀ ਇੱਥੇ ਤੋਂ ਹੁੰਦੀ ਹੈ, ਠੀਕ ਹੈ। ਇਹਨਾਂ ਦੇ ਬਿਆਨ ਹੈ ਇਹ, ਅਸੀਂ ਆਪਣੇ ਕੋਲ ਤੋਂ ਨਹੀਂ ਮਾਰ ਰਹੇ, ਇਹਨਾਂ ਦੇ ਬਿਆਨ ਹੈ ਇਹ ਵੀ ਇੱਥੋਂ ਸਪਲਾਈ ਹੋ ਰਹੀ ਹੈ ਸਾਰੀ। ਆਹ ਦੇਖ ਲਓ ਮੱਛਰ ਕਿਵੇਂ, ਆਹ ਦੇਖ ਲਓ, ਆਹ ਕੋਕਰੋਚ, ਇਹ ਲਾਈਟ ਪਾ ਲਓ, ਇਹ ਆਹ ਦੇਖੋ ਕੋਕਰੋਚ, ਮੱਛਰ, ਆਹ ਦੇਖੋ ਲੈ, ਸਾਰਾ ਕੋਕਰੋਚ ਮੱਛਰ। ਆਹ ਜਿਹੜਾ ਤੁਸੀਂ ਖਾਂਦੇ ਆ ਸਵਾਦ ਲੈ ਲੈ ਕੇ।
ਆਹ ਦੇਖੋ ਜੀ ਕਿਵੇਂ
ਆਹ ਦੇਖ ਲਓ ਬਾਈ ਜੀ, ਆਹ ਦੇਖੋ, ਆਹ ਦੇਖੋ ਮੱਛਰ, ਆਹ ਦੇਖੋ ਅਮਰ, ਆਹ ਦੇਖੋ ਮੱਛਰ, ਆਹ ਦੇਖੋ, ਇਹ ਦੇਖੋ। ਇਹ ਸਾਡੇ ਯੂਥ ਦਾ ਕਲੱਬ ਬਣਿਆ ਸਰਦਾਰ ਸ਼ਹੀਦ ਕਰਤਾਰ ਸਿੰਘ ਸਰਾਭੇ ਦੇ ਨਾਮ ਤੋਂ। ਸਾਡੇ ਪ੍ਰਧਾਨ ਗੁਰਤੇਜ ਸਿੰਘ ਜੀ, ਚੇਅਰਮੈਨ ਗੁਰਦੀਪ ਸਿੰਘ ਜੀ, ਕੈਸ਼ੀਅਰ ਸਾਡੇ ਮਿੱਠਾ ਜੀ, ਤੇ ਉਹਨਾਂ ਵੱਲੋਂ ਇਹ ਕਾਰਵਾਈ ਕਰੀ ਗਈ ਹੈ। ਆਹ ਤੇਲ ਦੇਖੋ, ਮੱਛਰ ਇਸੇ ਤੇਲ 'ਚ, ਇਹ ਤੇਲ 'ਚ ਘੱਟੋ ਘੱਟ 15-20 ਦਿਨ ਲਗਾਤਾਰ ਇਹ ਚੱਲਦੇ ਆ ਘੱਟੋ ਘੱਟ।
ਇੰਜਨ ਆਇਲ ਲੱਗ ਰਿਹਾ।
ਉਸੇ ਨੂੰ ਆਹ ਤੇਲ ਫੇਰ ਇਹੀ, ਆਹ ਸਿਲੰਡਰ ਇਹਨਾਂ ਦੇ, ਆਹ ਦੇਖੋ, ਆਹ ਦੇਖੋ, ਆਹ ਜਿਹੜਾ ਮੈਦਾ ਹੈ, ਆਹ ਦਿਖਾਈਂ, ਆਹ ਦੇਖ ਲਓ ਜਿਹੜਾ ਸਵਾਦ ਨਾਲ ਖਾਂਦੇ ਆ, ਮਿਊਨੀਜ਼ ਕਹਿੰਦੇ ਆਪਾਂ ਮਿਊਨੀਜ਼, ਆਹ ਦੇਖ ਲਓ ਮਿਊਨੀਜ਼, ਮੱਛਰ। ਇਹ ਸਾਰੀ ਟਰਾਈ ਸਿਟੀ 'ਚ ਇਹ ਜਾਣੀ ਹੈ ਜਿਹੜੀ ਰੇਹੜੀਆਂ ਤੋਂ ਜਿੰਨੀ ਤੁਸੀਂ ਖਾਂਦੇ ਆ, ਰੇਹੜੀਆਂ ਕੀ ਕਈ ਹੋਰ ਜਗ੍ਹਾ ਵੀ ਜਾ ਰਹੀ ਹੈ, ਤੁਹਾਨੂੰ ਕੀ ਦੱਸੀਏ ਹੁਣ, ਥੋੜਾ ਆਪਣਾ ਘਰ ਬਣਾ ਲਓ ਬਾਈ ਜੀ। ਆਹ ਦੇਖੋ ਕਿਵੇਂ ਮੱਛਰ ਭਿਣਕ ਰਿਹਾ ਸੋਸ। ਪਲੱਸ ਆਹ ਦੇਖੋ ਜਿੱਥੇ ਚੱਪਲਾਂ ਬੂਟ ਲੈ ਕੇ ਇਹ ਬਣਾ ਰਹੇ ਆ, ਇੱਥੇ ਬੈਠੇ ਸੀ ਸਾਰੇ ਇਹ। ਆਹ ਦੇਖੋ ਇੱਥੇ ਚੱਪਲਾਂ ਬੂਟ ਲੈ ਕੇ ਬੈਠੇ ਆ। ਉਹ ਬੰਦਾ ਜਿਹੜਾ ਮੇਨ ਹੈ, ਆਹ ਦਾਰੂ ਪੀ ਹੋਈ ਹੈ, ਪੂਰਾ ਟਾਈਟ ਹੈ। ਔਰ ਸ਼ਾਮ ਦਾ ਟਾਈਮ ਹੋ ਗਿਆ, 2-3 ਵਜੇ ਤੱਕ ਤਿਆਰੀ ਸੀ ਹੁਣ ਸਾਰੀ ਇਹਨਾਂ ਦੀ ਸਪਲਾਈ ਕਰਨੇ ਦੀ। ਇਹ ਤੇ ਅਸੀਂ ਧੰਨਵਾਦ ਕਰਦੇ ਹਾਂ ਨਿਊਜ਼ 18 ਪੰਜਾਬ ਮੀਡੀਆ ਅਦਾਰੇ ਦਾ, ਜਿਹੜੇ ਹੋਰ ਵੀ ਮੀਡੀਆ ਵਾਲੇ ਚੈਨਲ ਦਾ ਫੋਨ ਆਇਆ, ਉਹਨਾਂ ਦਾ ਵੀ ਧੰਨਵਾਦ ਹੈ। ਪ੍ਰਸ਼ਾਸਨ ਦਾ ਧੰਨਵਾਦ ਹੈ ਜਿਨ੍ਹਾਂ ਨੇ ਸਾਡੀ ਸਾਰ ਲਈ ਹੈ, ਵੀਡੀਓ ਪੈਣ ਤੋਂ ਬਾਅਦ ਉਹ ਜਾਗੇ ਹੈ, ਇਹਨਾਂ ਚਲਾਨ ਕੱਟਿਆ, ਅਸੀਂ ਧੰਨਵਾਦ ਕਰਦੇ ਹਾਂ ਉਹਨਾਂ ਦਾ। ਤੇ ਸਾਡੀ ਆਹ ਦੇਖੋ ਜੀ ਸਬਜ਼ੀ, ਸਾਰੇ ਕੀੜੇ ਦੇਖੋ ਜਿੱਥੇ ਬਣ ਰਿਹਾ, ਉਸੇ ਨਾਲ ਝਾੜੂ ਮਾਰ ਰਹੇ, ਉਸੇ ਨਾਲ ਬਣਾ ਰਹੇ, ਉਸੇ ਨਾਲ ਸਫਾਈ, ਉਹ ਸਭ ਕੁਝ ਉੱਥੇ ਹੀ ਹੈ।
ਕੀੜੇ ਲੱਗੇ ਹੋਏ ਆ।
ਵੀ ਬੇਨਤੀ ਹੈ ਪ੍ਰਸ਼ਾਸਨ ਨੂੰ, ਇਹਨਾਂ ਨੂੰ ਚੰਗੀ ਨੱਥ ਪਾਈ ਜਾਵੇ ਤਾਂ ਕਿ ਲੋਕਾਂ ਦੇ ਸਿਹਤਾਂ ਨਾਲ ਖਿਲਵਾੜ ਨਾ ਹੋਵੇ। ਆਹ ਦੇਖ ਲਓ ਦਾਰੂ ਦੀਆਂ ਬੋਤਲਾਂ, ਆਹ ਕੜਛੀ, ਜਿਹੜੀ ਕੜਛੀ ਨਾਲ ਸੋਸ ਪਾ ਕੇ ਦੇਣੀ ਹੈ ਤੁਹਾਨੂੰ, ਆਹ ਲਓ। ਸਾਡੀ ਬੇਨਤੀ ਹੈ ਜੀ, ਆਹ ਟੇਬਲ ਹੈ ਜਿਹਤੇ ਆਪਣਾ ਰੱਖ ਕੇ ਬਣਾਉਣੀ ਹੈ। ਸਾਡੀ ਬੇਨਤੀ ਹੈ ਪ੍ਰਸ਼ਾਸਨ ਨੂੰ ਕਿ ਲੋਕਾਂ ਦੀ ਸਿਹਤ ਨਾਲ ਜਿਹੜਾ ਖਿਲਵਾੜ ਹੋ ਰਿਹਾ, ਇਸ ਤੇ ਚੰਗੀ ਕਾਰਵਾਈ ਕਰੀ ਜਾਵੇ ਇਹਨਾਂ ਖਿਲਾਫ। ਤੇ ਪਾਣੀ ਦੀ ਵੇਸਟੇਜ ਅਲੱਗ, ਸਾਰਾ ਕੁਝ।
ਸਾਰਾ
ਬੇਨਤੀ ਹੈ ਜੀ, ਆਹ ਲੋਕ ਅਲੱਗ ਪਰੇਸ਼ਾਨ ਹੈ ਇੱਥੇ ਮੱਛਰਾਂ ਕਰਕੇ। ਆਹ ਸਾਰਾ ਮੁਹੱਲਾ ਵੀ ਪਰੇਸ਼ਾਨ ਹੈ ਵੀ ਜਿਹੜੇ ਮੱਛਰ ਪੈਦਾ ਹੋ ਰਿਹਾ, ਉਹ ਲੱਗ ਗਿਆ ਗੰਦਗੀ। ਸੋ ਧੰਨਵਾਦ ਕਰਦੇ ਹਾਂ ਅਸੀਂ ਪ੍ਰਸ਼ਾਸਨ ਦਾ ਵੀ ਜਿਨ੍ਹਾਂ ਨੇ ਸਾਰ ਲਈ ਹੈ ਤੇ ਜਾਗੇ ਹੈ।